ਮੇਰਾ ਨਾਮ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ ਰੋਡਵੇਜ਼ ਪਨਬੱਸ PRTC contract worker union Punjab.
Sir, ਕੀ ਅੱਜ ਦਾ ਪ੍ਰੋਗਰਾਮ ਆ, ਕੀ ਲਿਖਿਆ ਗਿਆ ਸੀ ਤੇ ਕੀ?
ਬਿਲਕੁਲ, ਅਸੀਂ ਹਰ ਮਹੀਨੇ ਹੀ ਸਾਡੇ ਇਹ ਹਾਲਾਤ ਹੋ ਗਏ ਨੇ ਕਿ ਜਿੰਨਾ ਚਿਰ ਅਸੀਂ ਰੌਲਾ ਨਹੀਂ ਪਾਉਂਦੇ, ਭਾਵ ਸੰਘਰਸ਼ ਨਹੀਂ ਕਰਦੇ, ਤੇ ਸਾਡੀਆਂ ਤਨਖਾਹਾਂ ਜਾਰੀ ਨਹੀਂ ਹੁੰਦੀਆਂ, ਕਿਉਂਕਿ ਮੈਨੇਜਮੈਂਟ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਿਹੜੇ ਕੱਚੇ ਮੁਲਾਜ਼ਮ ਮਹੀਨਾ ਮਹੀਨਾ ਲਗਾਤਾਰ ਰਨਿੰਗ ਡਿਊਟੀਆਂ ਕਰਕੇ ਵਿਭਾਗਾਂ ਨੂੰ ਮੁਨਾਫੇ 'ਚ ਲਿਆਉਣ ਲਈ ਕੰਮ ਕਰ ਰਹੇ, ਉਹਨਾਂ ਦੀਆਂ ਤਨਖਾਹਾਂ 1-2 ਤਰੀਕ ਨੂੰ ਜਾਰੀ ਕਰਨੀਆਂ ਬਣਦੀਆਂ। ਪਰ ਅੱਜ 10 ਤਰੀਕ ਹੋਣ ਦੇ ਬਾਵਜੂਦ ਅਜੇ ਤੱਕ ਨਾ ਪਨਬੱਸ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਪਈਆਂ, ਨਾ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਪਈਆਂ, ਕਿਉਂਕਿ ਬਹੁਤ ਹੀ ਘੱਟ ਤਨਖਾਹਾਂ ਤੇ ਮੁਲਾਜ਼ਮ ਪਹਿਲਾਂ ਹੀ ਕੰਮ ਕਰ ਰਹੇ ਆ। ਔਰ ਇਹ ਜਿਹੜਾ 10 ਦਿਨ ਦਾ ਸਮਾਂ ਹੁੰਦਾ, ਇਹਦੇ 'ਚ ਸਾਰਿਆਂ ਨੂੰ ਮੁਸ਼ਕਲਾਂ ਦਾ ਪੈਦਾ ਹੁੰਦੀਆਂ, ਕਿਉਂਕਿ ਸਕੂਲਾਂ ਦੀਆਂ ਫੀਸਾਂ ਵੀ 10 ਤਰੀਕ ਤੱਕ ਦੇਣੀਆਂ ਹੁੰਦੀਆਂ, ਦੁੱਧ ਦੇ ਪੈਸੇ ਵੀ 10 ਤਰੀਕ, ਰਾਸ਼ਨ ਦਾ ਪ੍ਰਬੰਧ ਵੀ ਕਰਨਾ ਹੁੰਦਾ। ਅਨੇਕਾਂ ਜਿਹੜੀਆਂ ਚੁਣੌਤੀਆਂ ਇਹ ਘਰਾਂ ਪਰਿਵਾਰਾਂ ਦੇ ਵਿੱਚ ਆਉਂਦੀਆਂ ਨੇ। ਪਰ ਹਰ ਵਾਰੀ ਤਨਖਾਹ ਜਿਹੜੀ ਉਹ ਕਦੀ 15 ਤਰੀਕ ਨੂੰ, ਕਦੀ 20 ਤਰੀਕ ਨੂੰ। ਜਦੋਂ ਦੀ ਇਹ ਸਰਕਾਰ ਸੱਤਾ 'ਚ ਆਈ ਆ, ਪਤਾ ਨਹੀਂ ਮੈਨੇਜਮੈਂਟ ਦੇ ਵਿੱਚ ਘਾਟ ਆ ਜਾਂ ਸਰਕਾਰ ਦੇ ਵਿੱਚ ਘਾਟ ਆ, ਕਿਉਂਕਿ ਕੱਲ ਅਸੀਂ ਲਗਾਤਾਰ ਔਰ ਉਸ ਤੋਂ ਪਹਿਲਾਂ ਵੀ ਲਗਾਤਾਰ ਪ੍ਰਸ਼ਾਸਨ ਮੈਨੇਜਮੈਂਟ ਨਾਲ ਰਾਬਤਾ ਬਣਾ ਰਹੇ ਸੀ ਵੀ ਤਨਖਾਹਾਂ ਦਾ ਬਜਟ ਜਾਰੀ ਕੀਤਾ ਜਾਵੇ, ਤਨਖਾਹਾਂ ਪਾਈਆਂ ਜਾਣ, ਪਰ ਨਹੀਂ ਗੱਲਬਾਤ ਸੁਣੀ ਗਈ। ਜਦੋਂ ਅਸੀਂ ਬੰਦ ਦੀ ਕਾਲ ਦਿੱਤੀ ਵੀ 2 ਘੰਟੇ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਨਾ, ਉਸ ਤੋਂ ਬਾਅਦ ਅੱਜ ਜਿਹੜਾ ਉਹ ਪਨਬੱਸ ਦਾ ਬਜਟ ਜਾਰੀ ਕਰਤਾ ਔਰ ਪੀਆਰਟੀਸੀ ਦੀਆਂ ਤਨਖਾਹਾਂ ਪਾਉਣ ਦਾ ਭਰੋਸਾ ਦਿੱਤਾ ਕਿ 12-1 ਵਜੇ ਤੱਕ ਜਿਹੜੀਆਂ ਤਨਖਾਹਾਂ ਉਹ ਜਾਰੀ ਕਰ ਦਾਂਗੇ। ਪਰ ਅਫਸੋਸ ਦੀ ਗੱਲ ਇਹ ਆ ਕਿ ਇਹ ਬਜਟ ਕੱਲ ਵੀ ਰਿਲੀਜ਼ ਹੋ ਸਕਦਾ ਸੀਗਾ। ਔਰ ਨਾਲ ਦੀ ਨਾਲ ਹੀ ਜਿਹੜੀ ਸਰਕਾਰ ਆਉਂਦੇ ਆ ਸੱਤਾ 'ਚ ਕਹਿੰਦੇ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਠੇਕੇਦਾਰ ਵਿਚੋਲੀਏ ਲੁੱਟ ਕਰਦੇ, ਇਹਨਾਂ ਨੂੰ ਬਾਹਰ ਕਰ ਦਾਂਗੇ। ਵਾਕਿਆ ਹੀ ਉਹ ਲੁੱਟ ਕਰਦੇ ਆ, ਕਿਉਂਕਿ ਤਨਖਾਹਾਂ ਸਮੇਂ ਤੇ ਨਹੀਂ ਪਾਉਂਦੇ, ਈਪੀਐਫ ਜਮ੍ਹਾਂ ਨਹੀਂ ਕਰਾਉਂਦੇ, ਹੋਰ ਨਜਾਇਜ਼ ਕਟੌਤੀਆਂ ਕਰਦੇ ਆ। ਪਰ ਲਗਭਗ ਇਸ ਸਰਕਾਰ ਦੇ ਸੱਤਾ 'ਚ ਹੁੰਦਿਆਂ ਹੀ ਲਗਭਗ 4 ਤੋਂ 5ਵਾਂ ਠੇਕੇਦਾਰ ਹੁਣ ਫੇਰ ਨਵਾਂ ਲੈ ਆਂਦਾ ਵਾ ਕਿ ਉਹਦੇ ਰਾਹੀਂ ਜਿਹੜੀਆਂ ਤਨਖਾਹਾਂ ਜਾਰੀ ਕਰਾਈਆਂ ਜਾਣਗੀਆਂ। ਸੋ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਤੇ ਮੈਨੇਜਮੈਂਟ ਨੂੰ ਵੀ ਬੇਨਤੀ ਕਰਦੇ ਹਾਂ ਕਿ ਠੇਕੇਦਾਰ ਵਿਚੋਲਿਆਂ ਤੋਂ ਮੁਕਤ ਕੀਤਾ ਜਾਵੇ, ਕਿਉਂਕਿ ਠੇਕੇਦਾਰ ਵਿਚੋਲਿਆਂ ਕਾਰਨ ਸਾਨੂੰ 28 ਕਰੋੜ ਰੁਪਈਆ ਜੀਐਸਟੀ ਦੇਣਾ ਪੈਂਦਾ ਸਾਲ ਦਾ। ਭਾਵ ਕਿ ਦੋਨਾਂ ਵਿਭਾਗਾਂ ਦੀਆਂ ਅਸੀਂ 12 ਦੀ ਬਜਾਏ 14 ਤਨਖਾਹਾਂ ਦੇ ਰਹੇ ਹਾਂ। ਸੋ ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਿਆ ਜਾਵੇ, ਮੁਲਾਜ਼ਮਾਂ ਨੂੰ ਵਿਭਾਗ ਦੇ ਵਿੱਚ ਲਿਆ ਜਾਵੇ, ਉਹਨਾਂ ਦਾ ਸ਼ੋਸ਼ਣ ਵੀ ਬੰਦ ਹੋਵੇ, ਲੁੱਟ ਬੰਦ ਹੋਵੇ। ਨਾਲ ਦੀ ਨਾਲ ਪਿਛਲੇ ਦਿਨੀ ਅਸੀਂ 14, 15, 16 ਤਰੀਕ ਨੂੰ 3 ਰੋਜ਼ਾ ਹੜਤਾਲ ਚੱਲੀ ਆ, ਜਿਹਦੇ 'ਚ ਮਾਨਯੋਗ ਪ੍ਰਮੁੱਖ ਸਕੱਤਰ ਨਾਲ ਮੀਟਿੰਗਾਂ ਹੋਈਆਂ, ਮਾਨਯੋਗ ਚੀਫ ਸੈਕਟਰੀ ਸਾਹਿਬ ਨਾਲ ਮੀਟਿੰਗਾਂ ਹੋਈਆਂ। 15 ਅਗਸਤ ਨੂੰ ਛੁੱਟੀ ਵਾਲੇ ਦਿਨ ਵੀ ਉਹਨਾਂ ਨੇ ਸਾਡੀਆਂ ਮੰਗਾਂ ਮੰਨੀਆਂ, ਮੰਗਾਂ ਜਿਹੜੀਆਂ ਉਹ ਮੰਨਣ ਨੂੰ ਲਗਭਗ 15 ਦਿਨ ਦਾ ਸਮਾਂ ਦਿੱਤਾ ਸੀ, 3 ਹਫ਼ਤਿਆਂ ਦਾ। ਫਿਰ ਇਹਨਾਂ ਨੇ ਲਿਖਤੀ 3 ਹਫ਼ਤਿਆਂ ਦਾ ਕਰਤਾ। ਉਹ ਅੱਜ 3 ਹਫ਼ਤੇ ਬੀਤ ਗਏ ਆ, ਲਗਭਗ 5 ਤਰੀਕ ਨੂੰ ਪੂਰੇ ਹੋ ਗਏ ਆ, ਇੱਕ ਵੀ ਮੰਗ ਨੂੰ ਪੂਰਾ ਨਹੀਂ ਕੀਤਾ। ਔਰ ਨਾਲ ਦੀ ਨਾਲ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆਏ ਸੀਗੇ, ਜਿਹਦੇ ਅਸੀਂ ਸਾਰੇ ਅੰਕੜੇ ਦਿੱਤੇ ਸੀ ਵੀ ਕਿਲੋਮੀਟਰ ਬੱਸਾਂ ਜਿਹੜੀਆਂ ਉਹ ਵਿਭਾਗ ਲਈ ਘਾਟੇਵੰਦ ਸਾਬਤ ਹੋਣਗੀਆਂ, ਜਿਹਦਾ ਵਿਭਾਗ ਨੂੰ ਸਿੱਧੇ ਪੱਧਰ ਤੇ ਨੁਕਸਾਨ ਆ। ਅਸੀਂ ਆਪਣੇ ਅੰਕੜੇ ਪੇਸ਼ ਕੀਤੇ ਸੀਗੇ ਵੀ ਇਹ ਬੱਸਾਂ ਦਾ ਟੈਂਡਰ ਲਾਉਣ ਨਾਲ 6 ਸਾਲਾਂ ਦੇ ਵਿੱਚ 218 ਕਰੋੜ ਰੁਪਈਏ ਦਾ ਜਿਹੜਾ ਨੁਕਸਾਨ ਹੋਣਾ ਵਿਭਾਗ ਨੂੰ, ਤੇ ਇਹ ਬੰਦ ਕੀਤੀਆਂ ਜਾਣ। ਪਰ ਮੈਨੇਜਮੈਂਟ ਵੱਲੋਂ ਲਗਾਤਾਰ 5 ਤਰੀਕ ਨੂੰ ਟੈਂਡਰ ਖੋਲ੍ਹਣ ਦੀ ਫਿਰ ਪ੍ਰਕਿਰਿਆ ਲੈ ਕੇ ਆਏ ਸੀ, ਜਿਹਦਾ ਅਸੀਂ ਵਿਰੋਧ ਕੀਤਾ, ਉਹ 15 ਤਰੀਕ ਨੂੰ ਕੀਤਾ। ਜੇਕਰ ਮੈਨੇਜਮੈਂਟ ਨੇ ਤੁਰੰਤ ਟੈਂਡਰ ਨਾ ਰੱਦ ਕੀਤਾ ਤੇ ਮਜਬੂਰਨ ਸਾਨੂੰ ਇਸ ਤੋਂ ਤਿੱਖੇ ਸੰਘਰਸ਼ ਵੀ ਕਰਨੇ ਪੈ ਸਕਦੇ ਆ। ਸੋ ਅਸੀਂ ਚਾਹੁੰਦੇ ਸੀਗੇ ਵੀ ਚਲੋ ਸਰਕਾਰ ਸਾਡੀਆਂ ਮੰਨੀਆਂ ਮੰਗਾਂ ਹੱਲ ਕਰੇ, ਜਿਹੜਾ ਕਿਲੋਮੀਟਰ ਟੈਂਡਰ ਉਹ ਰੱਦ ਕਰੇ ਤੇ ਜਿਹੜੇ ਮੁਲਾਜ਼ਮ ਕੱਚੇ ਨੇ ਉਹਨਾਂ ਨੂੰ ਪੱਕੇ ਕਰੇ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕਰੇ, ਕਿਉਂਕਿ ਸਰਕਾਰ ਨੇ ਸੱਤਾ 'ਚ ਆਉਣ ਸਮੇਂ ਵਾਅਦਾ ਕੀਤਾ ਸੀ।
ਹੁਣ ਫਿਰ ਕੀ ਰਣਨੀਤੀ ਹੈ? ਹੁਣ ਕੀ ਰਣਨੀਤੀ?
ਹੁਣ ਅੱਜ ਅਸੀਂ ਜਿਹੜਾ ਬਜਟ ਨੂੰ ਮੁੱਖ ਰੱਖ ਕੇ ਔਰ ਜਿਹੜੀ ਮੈਨੇਜਮੈਂਟ ਦੇ ਭਰੋਸੇ ਤੋਂ ਮੁੱਖ ਰੱਖ ਕੇ, ਲੋਕਾਂ ਦੀ ਸਫ਼ਰ ਸਹੂਲਤ ਨੂੰ ਮੁੱਖ ਰੱਖ ਕੇ ਜਿਹੜਾ ਬੱਸ ਸਟੈਂਡ ਬੰਦ ਦੀ ਕਾਲ ਆ, ਉਹ 2 ਘੰਟੇ ਦੀ ਡਿਲੇ ਕੀਤੀ ਆ ਔਰ ਇਹਨੂੰ ਐਕਸ਼ਨ ਨੂੰ ਅਸੀਂ ਗੇਟ ਰੈਲੀਆਂ 'ਚ ਬਦਲ ਕੇ ਰੋਸ ਮੁਜ਼ਾਹਰਾ ਵੀ ਕੀਤਾ ਔਰ ਰੋਸ ਪ੍ਰਦਰਸ਼ਨ ਕਰਦਿਆਂ ਅਸੀਂ ਇਹ ਰੋਸ ਵੀ ਜਤਾਉਂਦੇ ਹਾਂ ਕਿ ਮੰਨੀਆਂ ਮੰਗਾਂ ਲਾਗੂ ਕੀਤੀਆਂ ਜਾਣ, ਨਹੀਂ ਤੇ ਸਾਨੂੰ ਮਜਬੂਰਨ ਜਿਹੜੇ ਪ੍ਰੋਗਰਾਮ ਪਿਛਲੇ ਦਿਨੀ ਅਸੀਂ ਪੋਸਟਪੋਨ ਕੀਤੇ ਉਹ ਸਟੈਂਡ ਕਰਦੇ ਹਾਂ ਤੁਰੰਤ ਸਾਨੂੰ ਇਹੋ ਜਿਹੇ ਤਿੱਖੇ ਸੰਘਰਸ਼ਾਂ ਵਾਸਤੇ ਤੁਰਨਾ ਪੈ ਸਕਦਾ।
ਜੇ ਤਨਖਾਹ ਨਾ ਪਈ ਫਿਰ ਤੁਹਾਡਾ ਕੀ ਹੋਏਗਾ ਨੈਕਸਟ ਸਟੈਪ?
ਵੇਖੋ, ਅੱਜ ਬਜਟ ਰਿਲੀਜ਼ ਕਰਤਾ ਵਾ, ਭਰੋਸਾ ਵਾ ਕਿ ਇਹ ਸ਼ਾਮ ਤੱਕ ਜਾਂ ਕੱਲ੍ਹ ਤੱਕ ਤਨਖਾਹਾਂ ਪੈ ਜਾਣਗੀਆਂ। ਜੇਕਰ ਫਿਰ ਵੀ ਤਨਖਾਹਾਂ ਨੂੰ ਡਿਲੇ ਕੀਤਾ ਜਾਂਦਾ ਤੇ ਫਿਰ ਸਾਡੇ ਸੰਘਰਸ਼ ਇਸ ਤੋਂ ਤਿੱਖੇ ਵੀ ਹੋਣਗੇ। ਹੜਤਾਲ ਬੰਦ ਸਮੇਤ ਅਸੀਂ ਡਿਊਟੀਆਂ ਤੇ ਹਾਜ਼ਰ ਰਹਿ ਕੇ ਬਿਲਕੁਲ ਬੱਸ ਨਹੀਂ ਚਲਾਵਾਂਗੇ ਕੰਮ।
ਸਰ, ਗੱਲ ਇੱਦਾਂ ਕਿ ਵੀ ਹਰ ਵਾਰੀ ਸਾਨੂੰ ਤਨਖਾਹ ਆਪਣੀ ਸੰਘਰਸ਼ ਕਰਕੇ ਪਾਉਣੀ ਪੈਂਦੀ ਆ, ਕੋਈ ਰੋਸ ਮੁਜ਼ਾਹਰਾ ਜਾਂ ਰੋਸ ਪ੍ਰਦਰਸ਼ਨ ਕਰਕੇ ਹੀ ਸਾਡੇ ਬਜਟ ਰਿਲੀਜ਼ ਹੁੰਦੇ ਨੇ, ਕਿਉਂਕਿ ਅੱਜ 10 ਤਰੀਕ ਹੋ ਗਈ ਆ, ਹਾਲੇ ਤੱਕ ਬਜਟ ਨਹੀਂ ਸੀ ਪੇਸ਼ ਕੀਤਾ। ਕੱਲ੍ਹ ਇਹ ਕਾਲ ਦੇਣ 'ਤੇ ਕਿ ਅਸੀਂ 2 ਘੰਟੇ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ, ਉਹਦੇ ਦੌਰਾਨ ਬਜਟ ਆਇਆ। ਪਰ ਹਾਲਾਤ ਇਹ ਨੇ ਕਿ ਵੀ ਪੰਜਾਬ ਸਰਕਾਰ ਨੇ ਜਿਹੜਾ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਵੀ ਠੇਕੇਦਾਰ ਵਿਚੋਲੀਏ ਜਿਹੜੇ ਬਾਹਰ ਕੱਢੇ ਜਾਣਗੇ ਅਤੇ ਵਿਭਾਗਾਂ ਦੀ ਲੁੱਟ ਜਿਹੜੀ ਬੰਦ ਕੀਤੀ ਜਾਵੇਗੀ, ਪਰ ਉਸ ਦੇ ਉਲਟ ਪੰਜਵਾਂ ਠੇਕੇਦਾਰ ਲਿਆਉਣ ਨੂੰ ਅੱਜ ਸਰਕਾਰ ਜਿਹੜੀ ਤਿਆਰ ਖੜ੍ਹੀ ਆ ਅਤੇ ਇਹਨਾਂ ਕੋਲੇ ਠੇਕੇਦਾਰ ਤਨਖਾਹ ਪਾਉਣ ਨੂੰ ਨਹੀਂ ਹੈਗਾ ਅਤੇ ਤਨਖਾਹਾਂ ਦਾ ਭਰੋਸਾ ਦਿੱਤਾ ਗਿਆ ਵੀ ਅੱਜ ਸ਼ਾਮ ਤੱਕ ਤਨਖਾਹਾਂ ਪਾ ਦਿੱਤੀਆਂ ਜਾਣਗੀਆਂ PRTC ਅਤੇ ਪਨਬੱਸ ਦੀਆਂ।
ਵੇਖੋ, ਅਸੀਂ ਲੰਬੇ ਸਮੇਂ ਤੋਂ ਆਪਣੇ ਹੱਕੀ ਤੇ ਜਾਇਜ਼ ਮੰਗਾਂ ਪੂਰੀਆਂ ਕਰਾਉਣ ਵਾਸਤੇ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਹਰੇਕ ਮਹੀਨੇ ਦਾ ਕੰਮ ਇਹ ਹੋ ਗਿਆ ਕਿ ਮੁਲਾਜ਼ਮ ਆਪਣੀਆਂ ਡਿਊਟੀਆਂ ਕਰਦੇ ਨੇ ਤੇ ਉਹਨਾਂ ਦੀਆਂ ਤਨਖਾਹਾਂ ਜਾਰੀ ਨਹੀਂ ਕੀਤੀਆਂ ਜਾਂਦੀਆਂ।
ਬਜਟ ਰਿਲੀਜ਼ ਹੋ ਚੁੱਕੇ ਨੇ, ਇਸ ਕਰਕੇ ਉਹ ਪ੍ਰੋਗਰਾਮ ਨੂੰ ਪੋਸਟਪੋਨ ਕਰਕੇ ਅਸੀਂ ਗੇਟ ਰੈਲੀਆਂ 'ਤੇ ਰੋਸ ਪ੍ਰਦਰਸ਼ਨ ਕਰਕੇ ਆਪਦਾ ਰੋਸ ਜ਼ਾਹਿਰ ਕੀਤਾ ਅਤੇ ਸਰਕਾਰ ਨੂੰ ਆਉਣ ਵਾਲੇ ਸਮੇਂ ਲਈ ਦੱਸਣਾ ਚਾਹੁੰਦੇ ਹਾਂ ਵੀ ਜੋ ਪਿਛਲੇ 14, 15, 16 ਹੜਤਾਲ ਅਗਸਤ ਦੀ ਹੜਤਾਲ ਦੇ ਵਿੱਚ ਮੀਟਿੰਗਾਂ ਦੌਰਾਨ ਮੰਗਾਂ ਮੰਨੀਆਂ ਨੇ, ਉਹ ਹਾਲੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ।
ਹਰ ਵਾਰੀ ਹੀ ਅਸੀਂ ਇਸੇ ਤਰ੍ਹਾਂ ਹੜਤਾਲ ਕਰਕੇ ਜਾਂ ਰੋਸ ਪ੍ਰਦਰਸ਼ਨ ਕਰਕੇ ਫਿਰ ਤਨਖਾਹਾਂ ਜਾਰੀ ਕਰਾਉਂਦੇ। ਪਿਛਲੇ ਮਹੀਨੇ ਵੀ ਲਗਭਗ 19 20 ਤਰੀਕ ਨੂੰ ਤਨਖਾਹਾਂ ਜਾਰੀ ਹੋਈਆਂ, ਬਾਕੀ ਇੱਕ ਮਹੀਨੇ
ਹਾਲਾਂਕਿ ਉਹਨਾਂ ਲਈ 15 ਦਿਨ ਦਾ ਉਸ ਸਮੇਂ ਸਮਾਂ ਲਿਆ ਸੀ, ਪਰ ਉਹ ਸਮੇਂ ਨੂੰ ਮੈਨੇਜਮੈਂਟ ਅਤੇ ਸਰਕਾਰ ਵੱਲੋਂ 3 ਹਫ਼ਤਿਆਂ ਦਾ ਤਬਦੀਲ ਕਰਨ ਤੋਂ ਬਾਅਦ ਉਹ 3 ਹਫ਼ਤੇ ਵੀ 5 ਤਰੀਕ ਤੱਕ ਬੀਤ ਚੁੱਕੇ ਨੇ, ਪਰ ਅੱਜ 10 ਤਰੀਕ ਹੋਣ ਦੇ ਬਾਅਦ ਵੀ ਇਹਨਾਂ ਨੇ ਉਹ ਮੰਗਾਂ ਦੇ ਉੱਪਰ ਕੋਈ ਵੀ ਆਪਦਾ ਵਾਜਿਬ ਫੈਸਲਾ ਨਹੀਂ ਲਿਆ ਅਤੇ ਉਹਨਾਂ ਨੂੰ ਨਹੀਂ ਲਾਗੂ ਕੀਤਾ।
ਹੁਣ ਅਸੀਂ ਰੋਸ ਦਾ ਪ੍ਰਦਰਸ਼ਨ ਕਰਦੇ ਸੀ, ਕਰਦੇ ਰਹੇ, ਤਨਖਾਹਾਂ ਜਾਰੀ ਪਰ ਨਹੀਂ ਕੀਤੀਆਂ। ਪਨਬੱਸ ਦਾ ਆਪਣਾ ਪ੍ਰੋਗਰਾਮ ਪੋਸਟ ਕੀਤਾ ਤੇ ਮੈਨੇਜਮੈਂਟ ਵੱਲੋਂ ਅੱਜ ਭਰੋਸਾ ਦਿੱਤਾ ਕਿ ਪੀਆਰਟੀਸੀ ਤਨਖਾਹ ਅੱਜ ਪਾ ਦਾਂਗੇ। ਪਨਬੱਸ ਮੈਨੇਜਮੈਂਟ ਵੱਲੋਂ ਬਜਟ ਜਾਰੀ ਕਰਕੇ ਭਰੋਸਾ ਦਿੱਤਾ ਕਿ ਅੱਜ ਸ਼ਾਮ ਤੱਕ ਤਨਖਾਹਾਂ ਰਿਲੀਜ਼ ਹੋਣਗੀਆਂ, ਪਰ ਅਸੀਂ ਲੋਕਾਂ ਦੀ ਸਰਵਿਸ ਨੂੰ ਮੁੱਖ ਹਿੱਤ 'ਚ ਰੱਖਦਿਆਂ, ਵਿਭਾਗ ਨੂੰ ਹਿੱਤ 'ਚ ਰੱਖਦਿਆਂ ਜਿਹੜਾ ਬੱਸ ਸਟੈਂਡ ਬੰਦ ਦੀ ਕਾਲ ਸੀ ਉਹ ਵਾਪਸ ਲਈ ਆ ਕਿ ਲੋਕਾਂ ਨੂੰ ਖੱਜਲ ਨਾ ਕਰਨਾ ਪਵੇ।
ਉਹ ਮੰਗਿਆਂ ਤੋਂ ਤੇ ਉਹਨਾਂ ਦੀ ਸਹਿਮਤੀ ਦਿੱਤੀ ਹੋਈ ਮੰਗਾਂ ਜੇ ਉਹ ਨਹੀਂ ਕਰਦੇ ਤਾਂ ਜਥੇਬੰਦੀ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖੇ ਸੰਘਰਸ਼, ਹੜਤਾਲ, ਮੁਜ਼ਾਹਰਾ ਅਤੇ ਜਾਂ ਕੋਈ ਘਿਰਾਓ ਦਾ ਪ੍ਰੋਗਰਾਮ ਜਥੇਬੰਦੀ ਵੱਲੋਂ ਬਣਦਾ ਉਹ।
ਪਰ ਗੇਟ ਰੈਲੀਆਂ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਪਿਛਲੇ ਦਿਨੀ।